ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਦੇ ਉੱਪਰ। ਅੱਜ ਅਸੀਂ ਪੜਾਂਗੇ ਔਂਕੜ ਅਤੇ ਦੁਲੈਂਕੜ ਦੀ ਮਾਤਰਾ। ਔਂਕੜ ਦੀ ਮਾਤਰਾ ਇਹ ਵਾਲਾ ਚਿੰਨ੍ਹ ਹੁੰਦਾ, ਠੀਕ ਹੈ ਜੀ, ਇੱਕ ਚਿੰਨ੍ਹ ਹੁੰਦਾ। ਦੁਲੈਂਕੜ ਦੇ ਵਿੱਚ ਦੋ ਚਿੰਨ੍ਹ ਹੁੰਦੇ ਨੇ ਜਿਹੜੇ ਕਿ ਅੱਖਰ ਦੇ ਥੱਲੇ ਲੱਗਦੇ ਆ, ਠੀਕ ਹੈ ਜੀ, ਅੱਖਰ ਦੇ ਹੇਠਾਂ ਲੱਗਦੇ ਆ। ਹਾਂਜੀ, ਅਸੀਂ ਸ਼ੁਰੂ ਕਰਦੇ ਹਾਂ। ਉ, ਊ। ਔਂਕੜ ਨੂੰ ਬੋਲਣ ਦੇ ਵਿੱਚ ਸਮਾਂ ਜਿਹੜਾ ਘੱਟ ਲੱਗਦਾ ਹੈ। ਊ ਉੱਥੇ ਖਤਮ ਹੋ ਜਾਂਦਾ, ਊ ਥੋੜ੍ਹਾ ਲੰਬਾ ਜਾਂਦਾ। ਆੜੇ ਅਤੇ ਈੜੀ ਨੂੰ ਔਂਕੜ ਤੇ ਦੁਲੈਂਕੜ ਦੀ ਮਾਤਰਾ ਨਹੀਂ ਲੱਗਦੀ। ਅੱਗੇ ਸੱਸੂ, ਸੂ, ਹੁ, ਹੂ, ਕੁ, ਕੂ, ਖੁ, ਖੂ, ਗੁ, ਗੂ, ਕੁ, ਕੂ, ਗੁ, ਗੂ, ਚੁ, ਚੂ, ਛੁ, ਛੂ, ਜੁ, ਜੂ, ਚੁ, ਚੂ, ਯੂ, ਯੂ, ਠੀਕ ਹੈ, ਯਈਆਂ, ਟੂ, ਟੂ, ਠੂ, ਠੂ, do, do, to, to, ਣੂ, ਨੂ, ਤੁ, ਤੂ, ਥੁ, ਥੂ, ਦੁ, ਦੂ, ਤੁ, ਧੂ, ਨੂੰ, ਨੂ, ਪੁ, ਪੂ, ਫੁ, ਫੂ, ਬੁ, ਬੂ, ਪੁ, ਭੂ, ਮੁ, ਮੂ, ਯੂ, ਯੂ, ਰੂ, ਰੂ, ਲੁ, ਲੂ, ਵੁ, ਵੂ, ੜੂ, ੜੂ। ਹੁਣ ਤੁਹਾਨੂੰ ਇਹ ਕਲੀਅਰ ਹੋ ਗਿਆ ਹੋਣਾ ਕਿ ਇਸ ਦੀ ਆਵਾਜ਼ ਦੇ ਵਿੱਚ ਫਰਕ ਹੈ, ਠੀਕ ਹੈ ਜੀ। ਤੇ ਅੱਗੇ ਅਸੀਂ ਦੇਖਦੇ ਹਾਂ ਸ਼ਬਦ। ਇਹ ਸ਼ਬਦ ਸਾਨੂੰ ਹੋਰ ਵੀ ਕਲੀਅਰ ਕਰ ਦੇਣਗੇ ਇਸ ਮਾਤਰਾ ਨੂੰ ਸਮਝਣ ਦੇ ਲਈ। ਜਿਵੇਂ ਹੁਣ ਅਸੀਂ ਇੱਥੇ ਪਹਿਲਾਂ ਦੇਖਦੇ ਹਾਂ ਔਂਕੜ ਵਾਲੇ ਸ਼ਬਦ ਹੁ ਣ।
ਹੁਣ ਕੀ ਹੋ ਗਿਆ ਜੀ? ਇਹ ਹੁਣ ਬਣ ਗਿਆ, ਠੀਕ ਹੈ। ਤੁਰ ਤੁਰ, ਸੁਣ ਸੁਣ, ਛੁਰੀ ਛੁਰੀ, ਮੂੜੀ ਮੁੜੀ, ਲੁਹਾਰ, ਇਹ ਵੈਸੇ ਬਿੰਦੀ ਲੱਗ ਲੱਗੀ ਨਹੀਂ ਹੋਈ ਇਹਦੇ ਨਾਲ, ਗੁਲਾਬ, ਕੁੜਤੀ ਕੁੜਤੀ, ਕੁਲਫੀ ਕੁਲਫੀ, ਦੁਮਾਲਾ ਦੁਮਾਲਾ, ਠੀਕ ਹੈ ਜੀ। ਹੁਣ ਜਦੋਂ ਅਸੀਂ ਇਹਨਾਂ ਦੇ ਨਾਲ ਕੀ ਹੈ ਦੁਲੈਂਕੜ ਦੀ ਮਾਤਰਾ ਲਾਵਾਂਗੇ ਤਾਂ ਇਹ ਸ਼ਬਦ ਕਿਸ ਤਰ੍ਹਾਂ ਬਦਲ ਜਾਵੇਗਾ। ਦੇਖੋ, ਇੱਥੇ ਮੈਂ ਪਾਇਆ ਹੂ ਨ, ਇਹ ਕੀ ਬਣ ਗਿਆ? ਇੱਕ ਜਾਤੀ ਬਣ ਗਈ ਹੂਣ। ਇੱਕ ਜਾਤੀ ਸੀ ਜਿਹੜੀ ਲੜਾਕੂ ਲੜਾਕੂ ਜਾਤੀ ਸੀ, ਠੀਕ ਹੈ ਜੀ। ਇਹ ਹੁਣ, ਹੁਣ ਮਤਲਬ ਸਮਾਂ ਤੇ ਹੂਣ ਮਤਲਬ ਇੱਕ ਜਾਤੀ ਨੂੰ ਰਿਪਰੈਜ਼ੈਂਟ ਕਰਦੀ ਹੈ। ਤੁਰ ਤੂਰ, ਤੂਰ ਜਿਵੇਂ ਨਾਂ ਲਿਆ ਹੁੰਦਾ ਨਾ ਤੂਰ ਪੱਤੀ, ਇਸ ਤਰ੍ਹਾਂ ਕੁਛ ਨਾਂ ਹੁੰਦਾ, ਕਿਸੇ ਦਾ ਸਰਨੇਮ ਵੀ ਹੁੰਦਾ ਤੂਰ। ਸੁਣ ਸੁਣ ਹੋ ਗਿਆ। ਇੱਥੇ ਅਸੀਂ ਜਦੋਂ ਦੁਲੈਂਕੜ ਲਗਾ ਦਾਂਗੇ ਤਾਂ ਕੀ ਬਣ ਜਾਊਗਾ? ਸੂ ਨ, ਸੂਣ, ਹੈ ਨਾ। ਜਿਸ ਤਰ੍ਹਾਂ ਮੱਝ ਦੇ ਮਤਲਬ ਸੂੰਦੀ ਹੈ, ਉਸ ਨੂੰ ਆਪਾਂ ਕਰ ਸਕਦੇ ਹਾਂ। ਹੁਣ ਇਹ ਛੁਰੀ ਹੈ, ਛੂਰੀ ਬਣ ਗਿਆ। ਕੀ ਬਣ ਜੂਗਾ ਇਹ? ਸ਼ੂ ਛੂਰੀ, ਠੀਕ ਹੈ। ਇਸ ਦਾ ਕੋਈ ਜਿਹੜਾ ਸ਼ਬਦ ਦਾ ਅਰਥ ਨਹੀਂ ਹੁੰਦਾ। ਹੁਣ ਮੂੜੀ, ਮੂੜੀ, ਇੱਕ ਮੂੜੀ ਬਣ ਗਿਆ। ਮੂੜੀ ਮਤਲਬ ਟਰਨ ਆਉਣਾ, ਮੂੜੀ ਮਤਲਬ ਕੋਈ ਸੰਦ ਹੈ ਮੂੜੀ, ਮੂੜੇ ਤੇ ਬੈਠਣਾ, ਮੂੜਾ ਮੂੜੀ। ਹੁਣ ਲੋਹਾਰ ਲੂਹਾਰ ਬਣ ਗਿਆ। ਲੂਹਾਰ, ਲੋਹਾਰ ਤੋਂ ਕੀ ਬਣ ਜੂਗਾ ਇੱਥੇ? ਲੂ ਹਾਰ, ਲੂਹਾਰ, ਠੀਕ। ਹੁਣ ਅੱਗੇ ਗੁਲਾਬ ਹੈ, ਗੁਲਾਬ, ਮਤਲਬ ਉਸਦਾ ਜਿਹੜਾ ਅਰਥ ਹੀ ਬਿਲਕੁਲ ਬਦਲ ਜਾਂਦੇ ਹੈ। ਗੁਲਾਬ, ਇਹ ਕੀ ਹੋ ਜਾਊਗਾ? ਇਹ ਸਾਡਾ ਗਲਤ ਹੋ ਜਾਊਗਾ, ਠੀਕ ਹੈ ਜੀ। ਇਸ ਤਰ੍ਹਾਂ ਅਸੀਂ ਹੁਣ ਕੁੜਤੀ ਹੈ, ਇੱਥੇ ਵੀ ਅਸੀਂ ਕੂੜਤੀ, ਕੂੜ, ਕੂੜ ਤੀ, ਕੀ ਬਣ ਜਾਏਗਾ? ਕੂੜਤੀ, ਠੀਕ। ਕੁਲਫੀ, ਕੂ ਲ ਫੀ, ਕੁਲਫੀ।
ਦੁਮਾਲਾ, ਦੂਮਾਲਾ, ਦੂ ਦੂ ਮਾਲਾ, ਦੂ ਮਾਲਾ ਬਣ ਗਿਆ, ਠੀਕ ਹੈ। ਇਸ ਤਰ੍ਹਾਂ ਇਸ ਮਾਤਰਾ ਦੇ ਔਂਕੜ ਤੇ ਦੁਲੈਂਕੜ ਦੀ ਜਗ੍ਹਾ ਬਦਲਣ ਦੇ ਨਾਲ ਉਸਦੇ ਅਰਥ ਵੀ ਬਦਲ ਜਾਂਦੇ ਨੇ। ਜਿਵੇਂ ਹੁਣ ਇਹ ਬੂਟ, ਜੇ ਅਸੀਂ ਔਂਕੜ ਲਗਾਵਾਂਗੇ ਤਾਂ ਕੀ ਬਣ ਜਾਣਗੇ ਇਹ? ਬੁੱਟ, ਬੁੱਟ। ਕਿੱਥੇ ਹੈਗੇ ਬੂਟ? ਬੁੱਟ। ਜੂਸ, ਜੂ ਸ, ਜੁਸ। ਇੱਥੇ ਬਣ ਜੂਗਾ ਜੂ ਸ, ਜੁਸ। ਦੂਰ, ਦੂਰ, ਦੁਰ, ਠੀਕ ਹੈ, ਜਿਵੇਂ ਦੁਰਵਰਤੋਂ, ਦੁਰਕਾਰੀ, ਇਸ ਤਰ੍ਹਾਂ ਦੇ ਸ਼ਬਦ ਬਣ ਜਾਂਦੇ। ਰੂਪ, ਰੁੱਪ, ਰੁੱਪ। ਅੱਗੇ ਜੀ ਜਿਵੇਂ ਤੂੜੀ ਬਣ ਗਿਆ ਹੈ ਨਾ, ਤਾਂ ਅਸੀਂ ਇੱਥੇ ਔਂਕੜ ਲਗਾਤਾ ਤਾਂ ਕੀ ਬਣ ਜਾਏਗਾ? ਤੂੜੀ, ਤੂੜੀ, ਠੀਕ ਹੈ ਜੀ, ਤੂੜੀ। ਦੂਜੀ, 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 ਠੀਕ ਹੈ ਜੀ। ਅੱਗੇ ਲਿਖਿਆ ਹੋਇਆ ਪੂਰਬ, ਪੂਰਬ, ਠੀਕ ਹੈ, ਇੱਕ ਦਿਸ਼ਾ ਦਾ ਨਾਂ ਹੈ, ਬਟ ਜਦੋਂ ਅਸੀਂ ਇਹਦੇ ਨਾਲ ਔਂਕੜ ਦੀ ਮਾਤਰਾ ਨਾਲ ਲਗਾ ਦੇਵਾਂਗੇ ਤਾਂ ਕੀ ਬਣ ਜੂਗਾ? ਪੂਰਬ, ਪੁਰਬ, ਪੁਰਬ ਬਣ ਜੂ, ਜਿਵੇਂ ਗੁਰਪੁਰਬ ਹੁੰਦਾ ਹੈ ਨਾ, ਉਸ ਤਰੀਕੇ ਨਾਲ। ਇਸ ਤਰ੍ਹਾਂ ਹੀ ਊਰਜਾ, ਊਰਜਾ ਹੈ ਊਰਜਾ, ਠੀਕ ਹੈ, ਊਰਜਾ ਬਣ ਜੂਗਾ। ਸੂਰਮਾ, ਸੂਰਮੇ ਦਾ ਦੇਖੋ ਬਿਲਕੁਲ ਹੀ ਇਸ ਦੇ ਜਿਹੜੇ ਨੇ ਸ਼ਬਦ ਚੇਂਜ ਹੋ ਜਾਣਗੇ, ਅਰਥ ਬਿਲਕੁਲ ਹੀ ਬਦਲ ਜਾਣਗੇ। ਇੱਧਰ ਹੈ ਸੂਰਮਾ, ਇੱਧਰ ਹੈ ਸੁਰਮਾ, ਅੱਖ 'ਚ ਪਾਉਣ ਵਾਲਾ, ਠੀਕ ਹੈ। ਕਬੂਤਰ, ਅੱਗੇ ਹੈ ਕਬੂਤਰ, ਇਹ ਬਣ ਜੂਗਾ ਕਬੂਤਰ, ਕਬੂ ਕਬੂਤਰ, ਕਬੂਤਰ, ਠੀਕ ਹੈ ਜੀ। ਉਮੀਦ ਹੈ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇਗੀ ਤੇ ਕੁਝ ਹੱਦ ਤੱਕ ਤੁਹਾਡੇ ਇਹ ਜਿਹੜੇ ਨੇ ਕਲੀਅਰ ਹੋ ਗਏ ਹੋਣਗੇ ਸ਼ਬਦ, ਠੀਕ ਹੈ ਜੀ। ਔਰ ਤੁਹਾਨੂੰ ਇਹ ਵੀਡੀਓ ਵੀਡੀਓ ਕਿਵੇਂ ਲੱਗੀ, ਵਧੀਆ ਲੱਗੀ, ਆਪਣੇ ਕਮੈਂਟ ਜ਼ਰੂਰ ਲਿਖਿਓ ਔਰ ਲਾਈਕ ਵੀ ਜ਼ਰੂਰ ਕਰਿਓ, ਠੀਕ ਹੈ ਜੀ। ਜੇਕਰ ਤੁਸੀਂ ਚੈਨਲ ਦੇ ਉੱਪਰ ਨਵੇਂ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅਗਰ ਛੋਟੇ ਬੱਚੇ ਦੇਖੋ ਜ਼ਿਆਦਾ ਫੋਨ ਲੈਂਦੇ ਆ ਤਾਂ ਇਹ ਬਹੁਤ ਵੱਡਾ ਵਧੀਆ ਗੱਲ ਹੈ, ਤੁਸੀਂ ਉਹਨਾਂ ਨੂੰ ਫੋਨ ਦੇ ਉੱਪਰ ਇਹ ਵੀਡੀਓ ਲਾ ਕੇ ਦੇਖ ਸਕਦੇ ਹੋ, ਨਾਲੇ ਉਹ ਫੋਨ ਵੀ ਦੇਖ ਲੈਣਗੇ ਔਰ ਨਾਲੇ ਕੁਛ ਸਿੱਖ ਵੀ ਲੈਣਗੇ। ਧੰਨਵਾਦ ਜੀ।